Pathankot ਵਿੱਚ ਇੱਕ ਵਾਰ ਫਿਰ ਤੋਂ ਹਾਈ ਅਲਰਟ ਜਾਰੀ ਕੀਤਾ ਗਿਆ ਹੈ। ਦਰਅਸਲ ਕੱਲ ਰਾਤ ਇੱਕ ਸਫੇਦ ਰੰਗ ਦੀ ਸਕਾਰਪੀਓ ਗੱਡੀ ਦੀਨਾਨਗਰ ਦੇ ਥਾਣਾ ਬਹਿਰਾਮਪੁਰ ਪੁਲਿਸ ਦਾ ਨਾਕਾ ਤੋੜ ਕੇ ਫਰਾਰ ਹੋ ਗਈ ਸੀ। ਇਹ ਸਕਾਰਪੀਓ ਗੱਡੀ ਬਮਿਆਲ ਬਾਰਡਰ ਵੱਲ ਜਾ ਰਹੀ ਸੀ। ਹਾਲਾਂਕਿ ਪੁਲਿਸ ਨੇ 2 ਘੰਟੇ ਸਕਾਰਪੀਓ ਦਾ ਪਿੱਛਾ ਵੀ ਕੀਤਾ, ਪਰ ਕੱਚੇ ਰਾਹ ਤੇ ਉੱਡ ਰਹੀ ਧੂਲ ਦਾ ਫਾਇਦਾ ਚੁੱਕਦੇ ਹੋਏ ਆਰੋਪੀ ਪੁਲਿਸ ਨੂੰ ਚਕਮਾ ਦੇ ਕੇ ਗੱਡੀ ਖੇਤਾਂ ਵਿੱਚ ਹੀ ਛੱਡ ਕੇ ਕਿਧਰੇ ਫਰਾਰ ਹੋ ਗਏ, ਜਿਸ ਤੋਂ ਬਾਅਦ ਪੁਲਿਸ ਵੱਲੋਂ ਸਰਚ ਅਭਿਆਨ ਸ਼ੁਰੂ ਕੀਤਾ ਗਿਆ ਹੈ। ਗੱਡੀ ਦੀ ਤਲਾਸ਼ੀ ਲੈਣ ਤੋਂ ਬਾਅਦ ਪੁਲਿਸ ਨੂੰ ਪਤਾ ਲੱਗਿਆ ਕਿ ਗੱਡੀ ਜੰਮੂ ਦੇ ਵਿਜੇਪੁਰ ਤੋਂ ਕੁਝ ਦਿਨ ਪਹਿਲਾਂ ਹੀ ਖੋਹੀ ਗਈ ਹੈ, ਜਿਸ ਦੀ ਤਲਾਸ਼ ਜੰਮੂ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਆਰੋਪੀ ਗੱਡੀ ਤੇ ਜਾਲੀ ਨੰਬਰ ਲਗਾ ਕੇ ਚਲਾ ਰਹੇ ਸਨ, ਪਰ ਪੁਲਿਸ ਨੇ ਗੱਡੀ ਦੀ ਅਸਲ ਨੰਬਰ ਪਲੇਟ ਵੀ ਗੱਡੀ ਅੰਦਰੋਂ ਹੀ ਬਰਾਮਦ ਕਰ ਲਈ ਹੈ।
ਕੱਲ੍ਹ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਐਸਐਚਓ ਬ੍ਰਹਮਪੁਰ ਵੱਲੋਂ ਵੀ ਇੱਕ ਗੱਡੀ ਸਕਾਰਪੀਓ ਜਿਹਦੇ 5-6 ਸ਼ੱਕੀ ਨੌਜਵਾਨ ਬੈਠੇ ਆ, ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤੇ ਉਹ ਮਰਾੜਾ ਪੱਤਨ ਵੱਲੋਂ ਤੁਹਾਡੇ ਇਲਾਕੇ ਵਿੱਚ ਆ ਰਹੀ ਆ, ਤੁਸੀਂ ਵੀ ਨਾਕੇ ਲਾ ਕੇ ਕੋਸ਼ਿਸ਼ ਕਰੋ। ਜਿਹਦੇ ਨਾਲ ਮੈਂ ਆਪਣੀ ਫੋਰਸ ਲੈ ਕੇ ਇਲਾਕੇ ਵਿੱਚ ਆ ਗਿਆ ਸੀਗਾ। ਗੱਡੀ ਸਾਨੂੰ ਮਿਲੀ, ਅਸੀਂ ਉਹਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ, ਪਰ ਉਹ ਪਿੰਡਾਂ ਦੇ ਵਿੱਚੋਂ ਹੁੰਦੀ ਹੋਈ ਜਦੋਂ ਉਹਨੇ ਦੇਖਿਆ ਕਿ ਪੁਲਿਸ ਦਾ ਦਬਾਅ ਸਾਰੇ ਪਾਸੇ ਪੈ ਗਿਆ। ਇਹ ਪਿੰਡ ਮਾਖਨਪੁਰ ਜਿੱਥੇ ਅਸੀਂ ਇਸ ਵੇਲੇ ਖੜੇ ਹਾਂ, ਇੱਥੇ ਰਸਤੇ 'ਚ ਗੱਡੀ ਖੜੀ ਕਰਕੇ ਜੰਗਲਾਤ 'ਚ ਤੇ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਉਹ ਫਿਰ ਦਰਿਆ ਵੱਲ ਭੱਜ ਗਏ ਸੀਗੇ। ਇਹ ਗੱਡੀ ਬਾਰੇ ਜਦੋਂ ਅਸੀਂ ਵੈਰੀਫਿਕੇਸ਼ਨ ਕੀਤੀ ਆ ਤੇ ਇਹ ਗੱਡੀ ਬਾਰੇ ਪਤਾ ਲੱਗਿਆ ਵੀ ਇਹ ਗੱਡੀ ਹੀਰਾਨਗਰ ਤੋਂ ਵਿਜੇਪੁਰ ਤੋਂ, ਹੀਰਾਨਗਰ ਤੋਂ ਵਿਜੇਪੁਰ ਤੋਂ ਇਹਨਾਂ ਨੇ ਗਨ ਪੁਆਇੰਟ ਤੇ ਖੋਈ ਸੀਗੀ। ਗੱਡੀ ਤੇ ਜਿਹੜਾ ਨੰਬਰ ਲੱਗਿਆ ਉਹ PB06U 6508 ਹੈ, ਜਦ ਕਿ ਇਹਦਾ ਐਕਚੁਅਲ ਨੰਬਰ JK19 2787 ਹੈ ਜਿਹੜੀ ਖੋਈ ਸੀਗੀ। ਇਹ ਖੋਈ ਹੋਈ ਗੱਡੀ ਤੇ ਉਹੀ ਬੰਦੇ ਸੀਗੇ ਜਿਨ੍ਹਾਂ ਗੱਡੀ ਖੋਈ ਆ, ਹਨੇਰੇ ਦਾ ਫਾਇਦਾ ਲੈ ਕੇ ਭੱਜ ਗਿਆ। ਕੋਸ਼ਿਸ਼ ਕਰਦੇ ਵੀ ਆਪਾਂ ਇਹਨਾਂ ਨੂੰ ਫੜ ਲਵਾਂਗੇ। ਇਹ ਗੁੱਜਰ ਸੀਗੇ, ਪਤਾ ਲੱਗਿਆ ਵੀ ਇਹ 3-4 ਜਾਣੇ ਸੀਗੇ ਤੇ ਗੁੱਜਰ ਸੀਗੇ। ਆਪਰੇਸ਼ਨ ਜਾਰੀ ਹੈ ਸਾਡਾ। ਇਹ ਵੀ ਇਸ ਵੇਲੇ ਵੀ ਅਸੀਂ ਸਰਚ ਆਪਰੇਸ਼ਨ ਕਰਦੇ ਪਏ ਹਾਂ, ਗੁੱਜਰਾਂ ਦੇ ਡੇਰੇ ਚੈੱਕ ਕਰਦੇ ਪਏ ਹਾਂ ਕਿ ਕੋਈ ਬਾਹਰ ਦਾ ਆਦਮੀ ਤਾਂ ਨਹੀਂ ਆ ਕੇ ਇੱਥੇ ਰੁਕਿਆ ਹੋਇਆ।
ਫਿਲਹਾਲ ਇਹ ਸਵਾਲ ਬਣਿਆ ਹੋਇਆ ਹੈ ਕਿ ਗੱਡੀ ਵਿੱਚ ਸਵਾਰ ਉਹ ਲੋਕ ਕੌਣ ਸਨ, ਉਹ ਕਿੱਥੋਂ ਆਏ ਸਨ ਤੇ ਉਹਨਾਂ ਦੀ ਕੀ ਮਨਸ਼ਾ ਹੈ। ਦੀਨਾਨਗਰ ਤੋਂ ਦੀਪਕ ਕੁਮਾਰ, Khabar Har Pal India ਲਈ।